ਸਤਿ ਸ਼੍ਰੀ ਅਕਾਲ। Alfaz zindagi de channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਕੁਲਦੀਪ ਕੌਰ, ਉਹਨਾਂ ਦਾ ਬੇਟਾ ਜਗਮੀਤ ਬੜੇ ਖੁਸ਼ੀ-ਖੁਸ਼ੀ ਪਿੰਡ ਵਿੱਚ ਰਹਿੰਦੇ ਸਨ। ਬਲਜੀਤ ਸਿੰਘ ਕੋਲ ਜ਼ਮੀਨ ਤਾਂ ਭਾਵੇਂ ਥੋੜ੍ਹੀ ਸੀ, ਪਰ ਉਹਨਾਂ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਸੀ। ਉਹਨਾਂ ਦੇ ਪੁੱਤ ਨੇ ਉਹਨਾਂ ਦੇ ਨੇ 12ਵੀਂ ਤੱਕ ਹੀ ਪੜ੍ਹਾਈ ਪੂਰੀ ਕਰ ਲਈ। ਹੁਣ ਉਹ ਆਪਣੇ ਹੋਰ ਦੋਸਤਾਂ ਵਾਂਗ ਆਈਲੈਟਸ ਕਰਨ ਲੱਗਾ। ਜਗਮੀਤ ਪੜ੍ਹਨ ਵਿੱਚ ਠੀਕ-ਠਾਕ ਸੀ ਤੇ ਉਹ ਹਰ ਰੋਜ਼ ਮੋਗੇ ਪੜ੍ਹਨ ਲਈ ਜਾਂਦਾ। ਉਸ ਨੇ ਆਈਲੈਟਸ ਵਿੱਚੋਂ ਚੰਗੇ ਬੈਂਡ ਲੈ ਲਏ ਤੇ ਹੁਣ ਉਸ ਨੇ ਇੱਕ ਏਜੰਟ ਕੋਲ ਆਪਣੀ ਫਾਈਲ ਲਾਈ, ਪਰ ਉਸਦਾ ਵੀਜ਼ਾ ਕਿਸੇ ਕਾਰਨ ਨਾ ਆਇਆ। ਫਿਰ ਉਸ ਨੇ ਸੋਚਿਆ ਕਿ ਉਹ ਹੁਣ ਆਪਣੀ ਫਾਈਲ ਚੰਡੀਗੜ੍ਹ ਲਾਵੇਗਾ। ਕੁਲਦੀਪ ਕੌਰ ਨੇ ਕਿਸੇ ਅਖ਼ਬਾਰ ਵਿੱਚੋਂ ਇੱਕ ਏਜੰਟ ਦਾ ਨੰਬਰ ਲੱਭ ਕੇ ਗੱਲ ਕੀਤੀ ਤੇ ਉਸ ਨੂੰ ਸਾਰਾ ਕੁਝ ਦੱਸਿਆ ਤੇ ਜਗਮੀਤ ਤੇ ਕੁਲਦੀਪ ਕੌਰ ਤੇ ਉਹਨਾਂ ਦਾ ਪੁੱਤਰ, ਕੁਲਦੀਪ ਕੌਰ, ਬਲਜੀਤ ਸਿੰਘ ਤਿੰਨੋਂ ਚੰਡੀਗੜ੍ਹ ਏਜੰਟ ਕੋਲ ਚਲੇ ਗਏ ਤੇ ਏਜੰਟ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਬੇਫ਼ਿਕਰ ਰਹੋ, ਤੁਹਾਡੇ ਬੱਚੇ ਦਾ ਵੀਜ਼ਾ ਜਲਦੀ ਹੀ ਆ ਜਾਵੇਗਾ। ਤੁਸੀਂ 25 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਰੱਖੋ। ਬਸ ਕੁਝ ਹੀ ਦਿਨਾਂ ਵਿੱਚ ਜਦੋਂ ਵੀਜ਼ਾ ਆ ਗਿਆ ਤਾਂ ਮੈਂ ਤੁਹਾਨੂੰ ਫੋਨ 'ਤੇ ਦੱਸ ਦੇਵਾਂਗਾ। ਇਹ ਸਭ ਕੁਝ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋਇਆ, ਪਰ ਜਿਉਂ ਹੀ ਹੁਣ ਉਹ ਘਰੇ ਪਰਤੇ ਤਾਂ ਬਲਜੀਤ ਸਿੰਘ ਨੂੰ ਫਿਕਰ ਸਤਾ ਹੀ ਰਿਹਾ ਸੀ ਕਿ ਇੰਨਾ ਪੈਸਾ ਉਹ ਕਿੱਥੋਂ ਲੈ ਕੇ ਆਵੇਗਾ। ਹੁਣ ਜਦੋਂ ਰਾਤ ਵੇਲੇ ਉਹ ਪਰਿਵਾਰ ਨਾਲ ਸਲਾਹ ਕਰਨ ਲੱਗਾ ਤਾਂ ਕੁਲਦੀਪ ਕੌਰ ਬੋਲੀ ਕਿ ਬੱਚਿਆਂ ਵਾਸਤੇ ਕੁਝ ਤਾਂ ਕਰਨਾ ਹੀ ਪੈਂਦਾ ਹੈ। ਆਪਾਂ ਆਪਣੀ 2 ਕਿੱਲੇ ਜ਼ਮੀਨ ਵੇਚ ਕੇ ਬੱਚੇ ਦੇ ਬਾਹਰ ਜਾਣ ਦਾ ਖਰਚਾ, ਜੋ ਕਿ 25 ਲੱਖ ਹੈ, ਭਰ ਦਿੰਦੇ ਹਾਂ। ਪਹਿਲਾਂ ਤਾਂ ਬਲਜੀਤ ਸੋਚੀਂ ਪੈ ਗਿਆ ਤੇ ਫਿਰ ਕਾਫ਼ੀ ਚਿਰ ਸੋਚ ਵਿਚਾਰ ਤੋਂ ਬਾਅਦ ਕਹਿਣ ਲੱਗਾ ਕਿ ਚਲੋ, ਜੇ ਤਾਂ ਤੁਸੀਂ ਸਭ ਨੂੰ ਇਹ ਮਨਜ਼ੂਰ ਹੈ ਤਾਂ ਆਪਾਂ ਕੱਲ੍ਹ ਨੂੰ ਜ਼ਮੀਨ ਦੇ ਗਾਹਕ ਲਾ ਦਿੰਦੇ ਹਾਂ। ਬਲਜੀਤ ਜਿਉਂ ਹੀ ਤੜਕੇ ਉੱਠਿਆ ਤਾਂ ਉਸ ਨੇ ਇੱਕ ਪ੍ਰਾਈਵੇਟ ਡੀਲਰ ਨੂੰ ਕਿਹਾ ਕਿ ਅਸੀਂ ਜ਼ਮੀਨ ਵੇਚਣੀ ਹੈ, ਜੇ ਕੋਈ ਗਾਹਕ ਉਹ ਹੋਵੇ ਤਾਂ ਦੱਸ ਦੇਣਾ। ਡੀਲਰ ਨੇ ਉਸ ਨੂੰ ਗੁਆਂਢੀ ਨਿੰਦਰ ਕੋਲ ਗੱਲ ਕੀਤੀ ਕਿ ਬਲਜੀਤ ਤੇਰੇ ਨਾਲ ਲੱਗਦੀ ਜ਼ਮੀਨ ਵੇਚ ਰਿਹਾ ਹੈ, ਜੇ ਲੈਣੀ ਤਾਂ ਤਾਂ ਪਹਿਲ ਤੇਰੀ। ਇਹ ਸੁਣ ਕੇ ਨਿੰਦਰ ਕਹਿੰਦਾ ਕਿ ਅਸੀਂ ਜ਼ਮੀਨ ਲੈ ਲਵਾਂਗੇ। ਡੀਲਰ ਨੇ ਬਲਜੀਤ ਤੇ ਨਿੰਦਰ ਦੀ ਜ਼ਮੀਨ ਦੀ ਸਾਈ ਕਰਵਾ ਦਿੱਤੀ ਤੇ ਰਜਿਸਟਰੀ ਤੋਂ ਬਾਅਦ ਉਸ ਨੂੰ 25 ਲੱਖ ਰੁਪਇਆ ਦੇ ਦਿੱਤਾ। ਹੁਣ ਸਾਰਾ ਪਰਿਵਾਰ ਉਡੀਕ ਕਰਨ ਲੱਗਾ ਕਿ ਕਿਸ ਦਿਨ ਏਜੰਟ ਦਾ ਫੋਨ ਆਵੇਗਾ ਕਿ ਵੀਜ਼ਾ ਆ ਗਿਆ ਤੇ ਉਹ ਪੈਸੇ ਲੈ ਕੇ ਉਸ ਕੋਲ ਜਾਣਗੇ। 4 ਕੁ ਦਿਨ ਬਾਅਦ ਅਚਾਨਕ ਇੱਕ ਫੋਨ ਆਇਆ, ਜੋ ਕਿ ਏਜੰਟ ਦਾ ਸੀ। ਉਹ ਕਹਿਣ ਲੱਗਾ ਕਿ ਤੁਹਾਡੇ ਬੱਚੇ ਦਾ ਵੀਜ਼ਾ ਆ ਚੁੱਕਾ ਹੈ। ਇਹ ਸੁਣ ਕੇ ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ। ਕੁਲਦੀਪ ਕੌਰ ਤੇ ਬਲਜੀਤ ਸਿੰਘ ਦੀ ਅੱਡੀ ਨਹੀਂ ਲੱਗ ਰਹੀ ਸੀ ਕਿ ਸਾਡੇ ਮੁੰਡੇ ਦਾ ਵੀਜ਼ਾ ਆ ਗਿਆ। ਮੁੰਡਾ ਵੀ ਪੂਰਾ ਖੁਸ਼ੀ ਵਿੱਚ ਸੀ। ਫਿਰ ਏਜੰਟ ਨੇ ਅਗਲੇ ਦਿਨ ਵਾਪਸ ਫੋਨ ਕੀਤਾ ਕਿ ਪਹਿਲਾਂ 25 ਲੱਖ ਰੁਪਇਆ ਮੈਨੂੰ ਦੇ ਕੇ ਜਾਓ, ਫਿਰ ਮੈਂ ਟਿਕਟ ਕਰਵਾ ਦੇਵਾਂਗਾ ਤੇ ਬੱਚੇ ਨੂੰ ਕੈਨੇਡਾ ਭੇਜ ਦੇਵਾਂਗਾ। ਬਲਜੀਤ ਕਹਿਣ ਲੱਗਾ ਕਿ ਮੈਂ ਕੱਲ੍ਹ ਹੀ ਪੈਸੇ ਲੈ ਕੇ ਤੁਹਾਡੇ ਕੋਲ ਆਵਾਂਗਾ। ਤਾਂ ਏਜੰਟ ਕਹਿਣ ਲੱਗਾ ਕਿ ਠੀਕ ਹੈ ਜੀ, ਤੁਸੀਂ ਟਾਈਮ ਨਾਲ ਆ ਜਾਣਾ। ਬਲਜੀਤ ਨੇ ਅਗਲੇ ਦਿਨ 25 ਲੱਖ ਲੈ ਕੇ ਚੰਡੀਗੜ੍ਹ ਏਜੰਟ ਕੋਲ ਪਹੁੰਚ ਗਿਆ ਤੇ ਏਜੰਟ ਨੇ ਉਹਨਾਂ ਨੂੰ ਚਾਹ ਪਾਣੀ ਪਿਆਇਆ ਤੇ ਨਾਲ ਹੀ ਕਿਹਾ ਕਿ ਤੁਸੀਂ ਤਿਆਰੀ ਰੱਖੋ, ਬੱਚੇ ਦੇ ਕੱਪੜੇ ਵਗੈਰਾ ਲੈ ਲਵੋ ਤਾਂ ਜੋ ਉਸ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਫਿਰ ਬਲਜੀਤ ਤੇ ਉਸ ਦਾ ਬੇਟਾ ਚੰਡੀਗੜ੍ਹ ਤੋਂ ਵਾਪਸ ਆ ਕੇ ਅਗਲੇ ਦਿਨ ਮੋਗੇ ਨੂੰ ਰਵਾਨਾ ਹੋ ਗਏ ਤੇ ਉਹਨਾਂ ਨੇ 40-50 ਹਜ਼ਾਰ ਦੇ ਕਰੀਬ ਕੱਪੜੇ ਤੇ ਹੋਰ ਸਮਾਨ ਖਰੀਦ ਲਿਆ, ਜੋ ਵੀ ਉੱਥੇ ਬੱਚੇ ਨੂੰ ਚਾਹੀਦਾ ਸੀ। ਫਿਰ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਸੁਨੇਹੇ ਭੇਜ ਕੇ ਜਗਮੀਤ ਦਾ ਵੀਜ਼ਾ ਆ ਗਿਆ ਤੇ ਰਿਸ਼ਤੇਦਾਰ ਵਧਾਈ ਦੇਣ ਲੱਗੇ ਤੇ ਉਹਨਾਂ ਨੇ ਇੱਕ ਛੋਟੀ ਜਿਹੀ ਪਾਰਟੀ ਵੀ ਰੱਖ ਲਈ, ਕਿਉਂਕਿ ਇਸੇ ਤਰ੍ਹਾਂ ਕਾਰਨ ਨਾਲ ਬੱਚਾ ਰਿਸ਼ਤੇਦਾਰਾਂ ਨੂੰ ਵੀ ਮਿਲ ਲਵੇਗਾ, ਕਿਉਂਕਿ ਫਿਰ ਪਤਾ ਨਹੀਂ ਉਸਨੇ ਕਿੰਨੇ ਚਿਰ ਬਾਅਦ ਕੈਨੇਡਾ ਤੋਂ ਆਉਣਾ ਹੈ। ਸਾਰੇ ਰਿਸ਼ਤੇਦਾਰ ਵੀ ਦਿੱਤੀ ਤਰੀਕ ਤੇ ਪਾਰਟੀ ਤੇ ਆ ਗਏ ਤੇ ਵਧਾਈਆਂ ਦੇਣ ਲੱਗੇ। ਸਾਰੇ ਬਹੁਤ ਖੁਸ਼ ਸੀ, ਕਿਉਂਕਿ ਬਲਜੀਤ ਸਿੰਘ ਦੇ ਪਰਿਵਾਰ ਵਿੱਚੋਂ ਇਹ ਪਹਿਲਾ ਬੱਚਾ ਹੀ ਸੀ ਜੋ ਬਾਹਰ ਜਾ ਰਿਹਾ ਸੀ। ਸਾਰੇ ਪੁੱਛ ਰਹੇ ਸੀ ਕਿ ਕਿੱਥੇ ਜਾਣਾ ਹੈ, ਤਾਂ ਬਲਜੀਤ ਦੀ ਘਰਵਾਲੀ ਬੜੇ ਚਾਅ ਨਾਲ ਦੱਸ ਰਹੀ ਸੀ ਕਿ ਕੈਨੇਡਾ ਚੱਲਿਆ ਮੁੰਡਾ, 25 ਲੱਖ ਲੱਗਿਆ ਅਤੇ ਥੋੜ੍ਹੇ ਦਿਨਾਂ ਬਾਅਦ ਹੀ ਬੱਚੇ ਦੀ ਟਿਕਟ ਵੀ ਹੋ ਗਈ। ਕੈਨੇਡਾ ਜਾਣ ਲਈ ਫਿਰ ਉਹਨਾਂ ਨੇ ਇੱਕ ਗੱਡੀ ਕਿਰਾਏ 'ਤੇ ਕਰਾਈ, ਜਿਸ ਨਾਲ ਮੁੰਡੇ ਨੇ ਦਿੱਲੀ ਏਅਰਪੋਰਟ ਜਾਣਾ ਸੀ। ਦੋ ਤਿੰਨ ਰਿਸ਼ਤੇਦਾਰ ਨੇ ਬਲਜੀਤ ਖੁਦ ਮੁੰਡੇ ਨੂੰ ਛੱਡਣ ਨਾਲ ਚੱਲਿਆ ਸੀ। ਸਾਰਿਆਂ ਨੇ ਮੁੰਡੇ ਨੂੰ ਜਾਂਦੀ ਵਾਰ ਪੈਸਿਆਂ ਦਾ ਸ਼ਗਨ ਦੇ ਕੇ ਘਰੋਂ ਤੋਰਿਆ। ਉਹ 4 ਕੁ ਘੰਟਿਆਂ 'ਚ ਦਿੱਲੀ ਪਹੁੰਚ ਗਏ। ਟਿਕਟ ਮੁਤਾਬਕ ਉਸ ਦੀ 2 ਵਜੇ ਫਲਾਈਟ ਸੀ, ਪਰ ਜਦੋਂ ਹੀ ਉਹ ਏਅਰਪੋਰਟ 'ਤੇ ਗਏ ਗੇਟ 'ਤੇ ਗਏ ਤਾਂ ਮੁੰਡੇ ਨੂੰ ਐਂਟਰੀ ਨਾ ਮਿਲੀ ਅਤੇ ਬਾਅਦ ਵਿੱਚ ਪਤਾ ਲੱਗਾ ਕਿ ਇਹ ਟਿਕਟ ਨਕਲੀ ਸੀ ਤੇ ਮੁੰਡੇ ਦਾ ਕੋਈ ਵੀਜ਼ਾ ਕੈਨੇਡਾ ਦਾ ਨਹੀਂ ਲੱਗਿਆ ਸੀ। ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਤਾਂ ਬਲਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਰਕਾਰ ਉਸ ਨੂੰ ਪਤਾ ਲੱਗਿਆ ਕਿ ਉਸ ਨਾਲ 25 ਲੱਖ ਦੀ ਠੱਗੀ ਹੋ ਚੁੱਕੀ ਹੈ। ਉਹ ਬਹੁਤ ਦੁਖੀ ਹੋਇਆ ਤੇ ਨਾਲ ਗਏ ਰਿਸ਼ਤੇਦਾਰ ਵੀ ਬਹੁਤ ਦੁੱਖ ਵਿੱਚ ਸਨ ਕਿ ਇਹ ਕੀ ਭਾਣਾ ਵਾਪਰ ਗਿਆ। ਜਗਮੀਤ ਵੀ ਕਾਫੀ ਉਦਾਸ ਸੀ। ਉਹਨਾਂ ਨੂੰ ਏਅਰਪੋਰਟ ਤੋਂ ਹੀ ਵਾਪਸ ਮੋੜ ਦਿੱਤਾ ਗਿਆ। ਉਹ ਬੜੇ ਭਰੇ ਤੇ ਦੁੱਖ ਭਰੇ ਮਨ ਨਾਲ ਜਦੋਂ ਦਿੱਲੀ ਤੋਂ ਪਿੰਡ ਆਏ ਤਾਂ ਸਾਰੀ ਕਹਾਣੀ ਆ ਕੇ ਆਪਣੀ ਘਰਵਾਲੀ ਨੂੰ ਦੱਸੀ ਕਿ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ। ਉਹਨਾਂ ਨੇ ਤੁਰੰਤ ਹੀ ਏਜੰਟ ਨੂੰ ਫੋਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਫੋਨ ਸਵਿਚ ਆਫ ਸੀ ਤੇ ਕੋਈ ਹੋਰ ਰਤਬਾ ਉਹਨਾਂ ਕੋਲ ਨਹੀਂ ਸੀ। ਉਹਨਾਂ ਨੇ ਇਹ ਸੋਚਿਆ ਕਿ ਕੱਲ੍ਹ ਨੂੰ ਰਿਸ਼ਤੇਦਾਰਾਂ ਨੂੰ ਨਾਲ ਲਿਜਾ ਕੇ ਏਜੰਟ ਦੇ ਦਫ਼ਤਰ ਵਿੱਚ ਜਾਵਾਂਗੇ ਤੇ ਪੁੱਛਾਂਗੇ ਕੀ ਗੱਲ ਹੈ। ਜਦੋਂ ਉਹ ਅਗਲੇ ਦਿਨ ਚੰਡੀਗੜ੍ਹ ਗਏ ਤਾਂ ਉਹਨਾਂ ਨੇ ਦੇਖਿਆ ਕਿ ਉਹ ਦਫ਼ਤਰ ਬੰਦ ਸੀ, ਉਸ ਨੂੰ ਤਾਲਾ ਲੱਗਿਆ ਹੋਇਆ ਸੀ। ਉਹਨਾਂ ਨੇ ਆਸੇ-ਪਾਸੇ ਤੋਂ ਪੁੱਛਿਆ ਤਾਂ ਪਤਾ ਲੱਗਾ ਕਿ ਇਸ ਦਫ਼ਤਰ ਵਿੱਚ ਰਹਿਣ ਵਾਲੇ ਸਾਰੇ ਮੁਲਾਜ਼ਮ ਭੱਜ ਚੁੱਕੇ ਸਨ, ਜੋ ਕਿ ਫਰਜ਼ੀ ਸੀ, ਜਿਸ ਕਿਸੇ ਨੂੰ ਉਹਨਾਂ ਦਾ ਪਤਾ ਟਿਕਾਣਾ ਵੀ ਨਹੀਂ ਸੀ। ਇਹ ਸਭ ਦੇਖ ਕੇ ਉਹਨਾਂ ਦੇ ਹੋਸ਼ ਉੱਡ ਚੁੱਕੇ ਸੀ। ਉਹ ਤੁਰੰਤ ਹੀ ਪੁਲਿਸ ਕੋਲ ਗਏ ਤੇ ਉਹਨਾਂ ਨੂੰ ਸਾਰੀ ਗੱਲ ਵਿਸਤਾਰ ਨਾਲ ਦੱਸੀ। ਪੁਲਿਸ ਨੇ ਸਾਰੀ ਗੱਲ ਸੁਣ ਕੇ ਰਿਪੋਰਟ ਲਿਖ ਲਈ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਸਮਾਂ ਦਿਓ, ਅਸੀਂ ਸਭ ਪਤਾ ਕਰਕੇ ਉਸ ਨੂੰ ਗ੍ਰਿਫਤਾਰ ਕਰਾਂਗੇ। ਪਰ 2-3 ਮਹੀਨੇ ਲੰਘਣ ਮਗਰੋਂ ਵੀ ਉਹ ਏਜੰਟ ਦਾ ਕੋਈ ਪਤਾ ਟਿਕਾਣਾ ਨਾ ਪਤਾ ਲੱਗਿਆ। ਬਸ ਪੁਲਿਸ ਨੂੰ ਸਿਰਫ ਇਹੀ ਪਤਾ ਲੱਗਿਆ ਕਿ ਉਸ ਨੇ 20 ਤੋਂ 25 ਬੱਚਿਆਂ ਨਾਲ ਠੱਗੀ ਮਾਰੀ ਸੀ। ਬਲਜੀਤ ਇਸ ਸਾਰੀ ਘਟਨਾ ਤੋਂ ਬਾਅਦ ਵੀ ਬਹੁਤ ਦੁਖੀ ਹੋਇਆ, ਕਿਉਂਕਿ ਉਸ ਕੋਲ ਉਹੀ 2 ਕਿੱਲੇ ਜ਼ਮੀਨ ਸੀ ਜੋ ਉਸਨੇ ਵੇਚ ਕੇ ਬੱਚੇ ਦੀ ਫੀਸ ਭਰੀ ਸੀ। ਹੁਣ ਉਸ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਸੀ। ਉਹ ਚੁੱਪ-ਚੁੱਪ ਰਹਿਣ ਲੱਗਿਆ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਸਾਰਾ ਪਰਿਵਾਰ ਹੀ ਬੜਾ ਉਦਾਸ ਉਦਾਸ ਵਿੱਚ ਸੀ। ਉੱਥੇ ਪਰਿਵਾਰ ਦਾ ਮੁਖੀ ਬਲਜੀਤ ਸਿੰਘ ਡਿਪਰੈਸ਼ਨ ਵਿੱਚ ਇੰਨਾ ਜਾ ਚੁੱਕਾ ਸੀ ਕਿ ਉਸ ਨੂੰ ਕੋਈ ਸੁੱਧ-ਬੁੱਧ ਨਾ ਰਹੀ। ਆਖਰਕਾਰ ਕੈਨੇਡਾ ਨੇ ਉਹਨਾਂ ਦਾ ਹੱਸਦਾ-ਵਸਦਾ ਪਰਿਵਾਰ ਉਜਾੜ ਕੇ ਹੀ ਰੱਖ ਦਿੱਤਾ। ਉਹਨਾਂ ਦੀ ਜ਼ਮੀਨ ਵੀ ਵਿਕ ਗਈ ਤੇ ਬਾਅਦ ਵਿੱਚ ਬਲਜੀਤ ਸਿੰਘ ਇੰਨਾ ਬਿਮਾਰ ਹੋ ਗਿਆ ਕਿ ਉਸ ਦੀ ਅਚਾਨਕ ਮੌਤ ਹੋ ਗਈ। ਉਸ ਦੀ ਪਤਨੀ ਤੇ ਉਸ ਦਾ ਪੁੱਤਰ ਬੜੀ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਕਰਨ ਲੱਗੇ ਤੇ ਪਛਤਾਉਣ ਲੱਗੇ ਕਿ ਇੱਕ ਗਲਤ ਫੈਸਲੇ ਨੇ ਸਾਡੇ ਸਾਰੇ ਪਰਿਵਾਰ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਦੋਸਤੋ, ਇਹ ਕਹਾਣੀ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਧੰਨਵਾਦ।